ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं बैठ।
ਬੜੇ ਇਨਸਾਨ ਮਿਲੇ ਕਈ।
ਆ ਲਖਵਿੰਦਰ ਵਡਾਲੀ ਦੇ ਪਿਓ ਨੂੰ ਕੀ ਹੋ ਗਿਆ? ਬਸ ਬਸ ਭਰਾਵਾ, ਪੰਜਾਬ ਡੁੱਬ ਜਾਣਾ। ਕੁਛ ਨਹੀਂ ਹੋਇਆ, ਕਿਤੇ ਨਹੀਂ ਮਰ ਚੱਲਿਆ, ਮੱਝਾਂ ਨੂੰ ਪੱਠੇ ਪਾ ਉੱਠ ਕੇ।
ਤੇਰੇ ਜਿੰਨਾ ਉੱਚਾ ਕਿਰਦਾਰ ਨਹੀਂ।
ਬਾਬਾ, ਹੁਣ ਤਾਂ ਉਹ ਦੋਧੇ ਪੋਤੇ ਵਾਲੀ ਹੋ ਗਈ, ਤੂੰ ਛੱਡ ਖਹਿੜਾ ਯਾਰ। ਮੈਨੂੰ ਲੱਗਦਾ ਗਲਤੀ ਨਾਲ ਗਾਣਾ ਲੱਗ ਗਿਆ, ਗਾਣਾ ਹੋਰ ਲਾਉਣਾ ਸੀ। ਹੋ ਸਕਦਾ ਅੰਕਲ ਦਾ ਬੂਹੇ ਵਿੱਚ ਹੱਥ ਆ ਗਿਆ ਹੋਵੇ।
ਨੀ ਜਿਗਰੇ ਬੰਬ ਠਾਉਂਦੇ ਨੇ ਲੰਬ ਪਤੰਦਰ।
ਬਿੱਟਲ ਬੱਕਰੀ ਅੱਗ ਲੱਗਦੀ ਆ। ਮਾਤਾ ਜੀ, ਗੱਡੀ ਸਾਈਡਾਂ ਤੇ ਡੈਂਟ ਰਹਿ ਗਿਆ। ਬਾਈ, ਇੱਥੇ ਵੀ ਪ੍ਰੋਟੀਨ ਪ੍ਰੋਟੂਨ ਭਰ ਦਿੰਦੇ। ਜਿੱਡਾ ਮੂੰਹ ਆ, ਪੂਰਾ 225 ਗ੍ਰਾਮ ਮੇਕਅਪ ਲੱਗਾ ਹੋਣਾ।
ਓ ਰੀਸ ਕੌਣ ਕਰੂ ਮਾਵਾਂ ਦੀ, ਜੱਗ ਜਿਨ੍ਹਾਂ ਨਾਲ ਤੋਰ।
ਮੈਨੂੰ ਲੱਗਦਾ ਇਹਦੇ ਅੰਦਰ ਕੋਈ ਕੀੜਾ ਵਾ ਜੋ ਟਿਕਣ ਦਾ ਨਾਮ ਨਹੀਂ ਲੈਂਦਾ। ਗਲਤੀ ਸਾਰੀ ਬੇਬੇ ਬਾਪੂ ਦੀ ਆ ਤੇਰੀ, ਲਫੇੜੇ ਨਹੀਂ ਲਾਏ। ਪਿਆਰੇ ਬੇਬੇ ਬਾਪੂ ਜੀ ਦੀ ਛਾਤੀ ਲੱਤਾਂ ਕਿਉਂ ਨਹੀਂ ਮਾਰਦੇ ਤੁਸੀਂ?
ਜੇ ਬੇਬੇ ਬਾਪੂ ਹੋਣ ਸਿਰ ਤੇ, ਫੇਰ ਹੌਸਲਾ ਹੀ ਹੋਰ ਹੁੰਦਾ।
ਮਾਂ ਪਿਓ ਵੀ ਕਹਿੰਦਾ ਨਾ ਕੁੜੀ ਆ ਵਾ, ਕੀ ਕਰੀ ਜਾਂਦਾ ਏ। ਮੇਰਾ ਮਾਂ ਪਿਓ ਹੁੰਦਾ, ਪਹਿਲਾਂ ਉਹਨੇ ਡੋਗ ਕੁੱਟਣਾ ਸੀ, ਫਿਰ ਬੇਦਖਲ ਕਰਨਾ ਸੀ। ਤੇਰੇ ਬਾਪੂ 'ਚ ਹੌਸਲਾ ਬਹੁਤਾ ਘੋੜਿਆ, ਤੈਨੂੰ ਕੁੱਟਣ ਵਾਲੀ।
ਕਿਹੜਾ ਪਰਦਾ ਪਾਵਾਂ ਤੇ ਦੱਸ ਕਿਹੜਾ ਚੱਕਾਂ ਵੇ।
ਬਾਈ, ਤੂੰ ਕਦੋਂ ਆਉਣਾ ਜਲੰਧਰ ਗੱਡੀ ਥੱਲੇ? ਮੈਨੂੰ ਤਾਂ ਤੇਰਾ ਸਹੁਰਾ ਲੱਗਦਾ ਵਾ। ਹਾਏ ਰੱਬਾ, ਕੀ ਗਲਤੀ ਹੋ ਗਈ, ਦੱਸ ਦੇ, ਸੁਧਾਰ ਕਰ ਲਈਏ।
ਸੱਚ ਦੱਸ ਦੇ ਹਿੱਕ ਤੇ ਗੱਭਰੂ ਦੇ ਸਿਰ ਰੱਖ ਕੇ ਸੌਣਾ ਚਾਹੁੰਦੀ।
ਕਾਲਾ ਸੱਪ ਮਾਰੇ ਫੁਕਰੇ, ਕੁੜੀ ਦੇਖ ਕੇ ਜ਼ੁਲਫਾਂ ਸਵਾਰੇ। ਮੇਰਾ ਨੈਟ ਤਾਂ ਖਤਮ ਹੋ ਗਿਆ ਸੀ, 19 ਵਾਲਾ ਰਿਚਾਰਜ ਕਰਕੇ ਗਲਤੀ ਕਰ ਲਈ। ਫਿਕਰ ਨਾ ਕਰੋ, ਮਣੀ ਹਮੇਸ਼ਾ ਸੱਪ ਕੋਲ ਹੀ ਹੁੰਦਾ।
ਮੁਸ਼ਕਿਲ ਨਾਲ ਮਿਲਿਆ ਏ ਮੈਨੂੰ, ਮੈਂ ਤੈਨੂੰ ਖੋਣਾ ਚਾਹੁੰਦੀ।
ਫਿਰ ਅਸੀਂ ਦੁਨੀਆ ਤੇ ਕੀ ਲੈਣ ਆਏ ਓਏ? ਕਾਲਿਆ ਸਾਲਿਆ, ਤੇਰਾ ਬਹਿ ਜਾ ਬੇੜਾ ਓਏ। ਨੈਟ ਸਵਾਹ ਮੁੱਕੇ, ਘਰੋਂ ਲੜ ਕੇ 5G phone ਲਿਆ।
ਖਾਂਦੀ ਨਾ ਵਸਾਵੇਂ ਉਹਦਾ ਰਾਤ ਦਾ, ਬਰਾੜ ਫਿਰੇ ਖੁੱਲ੍ਹੀ ਨੀ ਤਿਜੋਰੀ ਵਾਂਗ।
ਬਾਈ, ਉੱਠ ਕੇ ਕੁਰਸੀ ਨਾਲ ਸਾਡਾ ਸਿਰ ਹੀ ਸਿਰ ਕੁੱਟ ਦੇ। ਦੀਵਾਲੀ ਆ ਗਈ, ਹੁਣ ਮਠਾਈਆਂ ਤੇ ਮੱਖੀਆਂ ਹੀ ਬਹਿਣੀਆਂ ਨੇ। ਤੂੰ ਵੀ ਬਾਲ ਤਾ ਹਿੱਕ ਤੇ ਦੀਵਾ।
ਵਾਂਗ ਰਾਣੀ ਜਣੀ ਖਣੀ ਫਿਰੇ ਹੱਥ ਸੱਚੀ ਮਲਦੀ, ਨੀ ਕਿੱਥੋਂ ਲੱਭਦਾ ਜਵਾਈ।
ਅੱਜ ਪਤਾ ਲੱਗਿਆ ਇਸ਼ਕ ਅੰਨ੍ਹਾ ਨਹੀਂ, ਲੰਗੜਾ ਵੀ ਹੁੰਦਾ, ਨਹੀਂ ਤਾਂ ਭੱਜ ਨਾ ਜਾਂਦਾ। ਭਰਾ, ਮੇਰੀ ਪਹਿਲਾਂ ਹੀ ਹਾਰਟ ਦੀ ਦਵਾਈ ਚੱਲਦੀ ਆ, ਕਿਉਂ ਹਾਰਟ ਅਟੈਕ ਦੂਜਾ ਲਵਾਉਣਾ? 30 ਮਿੰਟ ਹੋ ਗਏ ਰੀਲ ਦੇਖਦੇ ਨੂੰ, ਸਮਝ ਨਹੀਂ ਆਉਂਦੀ ਗਾਲ ਕਿਹਨੂੰ ਕੱਢਾਂ।
ਚੱਲ।
ਕੋਈ ਨਾ ਆਂਟੀ, ਸੌਂਗ ਅਸੀਂ ਆਪੇ ਲਾ ਲੈਣਾ। ਦੀਦੀ, ਰੀਲ ਬਣਾ ਕੇ ਅਸੀਂ ਪਰਾਂਦੇ ਨਾਲ ਮੈਨੂੰ ਫਾਹ ਲੈਣਾ ਏ ਦੇ ਦੀਂ। ਗਾਣਾ ਆਪਣੇ ਹਿਸਾਬ ਨਾਲ ਲਾਇਓ, ਉਹਦੀ ਉਂਗਲੀ ਤੇ ਗੁੱਤ ਨੱਚਦੀ।
ਗੀਤ ਮੈਂ ਆਪੇ ਲਾ ਲਊ, ਹੁਣ ਤੂੰ ਜਾ ਬਸ। ਚਲੋ ਬਾਈ, ਦੱਸੋ ਹੁਣ ਗਾਣਾ ਕਿਹੜਾ ਸੂਟ ਕਰੂ?
ਹਾਏ ਨੀਂਦ ਉਡਾਤੀ ਹਾਂ ਨੀ ਤੇਰੀ ਅੱਖ ਮੋਟੀ ਦੇ ਧਾਗੇ ਨੇ।
ਇਹਨਾਂ ਨੂੰ ਵਿਆਹ 'ਚ ਬੁਲਾਉਂਦਾ ਕੌਣ ਆ? ਸਾਲੀ ਸ਼ਰਮ ਆਉਣ ਲੱਗ ਜਾਂਦੀ ਆ। ਪੀਲੇ ਸੂਟ ਵਾਲੀ ਕੜ੍ਹੀ ਵਿੱਚ ਪਕੌੜਾ ਡਿੱਗ ਗਿਆ ਉਹ ਆ। ਭਰਾਵਾ, ਕਿਤੇ ਮਰ ਨਾ ਜਾਵੇ ਬੇਸ ਦੀ ਧਮਕ ਨਾਲ। ਰੱਬ ਦੀ ਸਹੁੰ, ਜੇ ਪੈਰਾਂ ਵੱਲ ਵੇਖਿਆ ਤਾਂ।
ਕੇ ਰਿਪੋਰਟ ਆ। ਵੀਰ ਜੀ, ਆਹ ਕੀ ਹੋ ਗਿਆ ਇਹਨਾਂ ਨੂੰ ਜੀ, ਕਾਰਤੀ
ਇਹਨਾਂ ਨੂੰ ਜੀ ਇਹਦੀ ਡੈਥ ਹੋ ਗਈ ਸੀ ਆਪਣੇ।
ਕਿਵੇਂ?
ਬਾਈ, ਉਹ ਗੋਲੀ ਨਾਲ ਨਹੀਂ, ਭੁੱਖਾ ਮਰ ਕੇ ਮਰਿਆ ਵਾ। ਡੈਥ ਹੋ ਗਈ ਸੀ ਆਪਣੀ। ਵਿਹੜੇ ਵਾਲੇ ਭੁੱਖੇ ਨੰਗੇ ਮੇਰੇ ਸਾਲੇ। ਬਾਈ ਦਾ ਸਰੀਰ ਵੇਖ ਕੇ ਡਰ ਵੀ ਪੂਰਾ ਲੱਗ ਰਿਹਾ ਸਾਨੂੰ। ਭੋਰੀ ਚੱਲ ਬਾਈ, ਅਸੀਂ ਵੀ ਵਿਹਲੇ ਹੀ ਆ। ਜੇ ਤੁਸੀਂ ਕਮੈਂਟਾਂ ਵਿੱਚ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢੋ।
ਸੂਟ ਪਾਵਾਂ ਫਿੱਟ ਉੱਤੇ ਰੰਗ ਚੱਕਵਾਂ, ਰੰਗ ਚੱਕਵਾਂ।
ਫੀਮ ਨਾਲ ਦਾ ਰੰਗ ਆ ਇਹਦਾ। ਪਹਿਲਾਂ ਗੋਰੀ ਹੋ ਕੇ ਆ। ਕੋਈ ਸ਼ੱਕ ਨਹੀਂ ਆ, ਰੰਗ ਰੂਪ ਚਕਵਾਂ, ਤੇਰੇ ਵਰਗਾ ਰੰਗ ਹੈ ਨਹੀਂ ਕਿਸੇ ਦਾ।
ਸ਼ੌਕੀਨਾ ਤੇਰੇ ਆਉਂਦੀ ਹੱਥ ਨਾ, ਨਾ ਕਰੋ ਸ਼ੌਕੀਨਾ ਤੇਰੇ ਆਉਂਦੀ ਹੱਥ।
ਰੰਗ ਖਟਵਾਂ ਦੰਦਾਂ ਦਾ। ਭੈਣੇ, ਧੁੱਪ 'ਚ ਨਾ ਜਾਇਆ ਕਰ ਤੂੰ। ਰੰਗ ਤਾਂ ਇੰਨਾ ਚਕਵਾਂ, ਦਿਲ ਵੀ ਕਰਦਾ ਚੱਕ ਲੋ। ਕੈਮਰੇ ਦੀ ਬ੍ਰਾਈਟਨੈਸ ਚੁੱਕ ਕੇ ਵੀਡੀਓ ਬਣਾਈ, ਫਿਰ ਵੀ ਰੰਗ ਸਾਫ਼ ਨਹੀਂ ਹੋਇਆ। ਮਾਤਾ ਰਾਣੀ, ਜੇ ਤੇਰੇ ਕੋਲ ਸਮਾਂ ਨਹੀਂ ਹੈਗਾ, ਆਪਦਾ ਸ਼ੇਰ ਭੇਜ ਦੇ। ਨੱਚਣੋਂ ਨਾ ਹਟੀਂ ਜਿੰਨਾ ਚਿਰ ਛਾਤੀ 'ਚ ਤਰਸੂਲ ਨਹੀਂ ਵੱਜਦੇ। ਦੇਖੀਂ, ਮਾਂ ਨੇ ਹੁਣ ਤੇਰੀ ਛਾਤੀ 'ਚ ਲੱਤਾਂ ਮਾਰਨੀਆਂ ਨੇ। ਮਾਤਾ ਵੀ ਕਹਿੰਦੀ ਹੋਣੀ, ਕੀ ਪੱਲੇ ਪੈ ਗਿਆ ਮੇਰੇ। ਮੈਂ ਬਿਜ਼ੀ ਆ, ਸ਼ੇਰ ਲੱਗੀ ਭੇਜਣ। ਮਾਤਾ ਤਰਸੂਲ ਲੱਭਣ ਡਈ ਆ ਆਪਣਾ। ਇਹੋ ਜਿਹੇ ਪੁਰਾਣੀਆਂ ਫਿਲਮਾਂ 'ਚ ਕੁੱਟ ਖਾਣ ਲਈ ਰੱਖੇ ਹੁੰਦੇ ਨੇ। ਮੈਨੂੰ ਲੱਗਦਾ ਜਿਵੇਂ ਵੀਡੀਓ ਕਾਲ ਤੇ ਗੱਲ ਕਰੀ ਜਾਂਦਾ।
ਮੌਸਮ ਵੀ ਅੱਜ ਹੈ ਮਸਤਾਨਾ।
ਲੱਗਦਾ ਮੈਨੂੰ ਚਾਚੇ ਦੇ ਮੂੰਹ 'ਚ ਕਿਹਨੇ ਗਰਮ ਸਮੋਸੇ ਪਾਤੇ। ਉਦੋਂ ਤੱਕ ਨਾ ਹਟੀਂ ਜਦੋਂ ਤੱਕ ਮਨੁੱਖਤਾ ਦੀ ਸੇਵਾ ਵਾਲੇ ਲੈ ਕੇ ਨਹੀਂ ਜਾਂਦੇ। ਬੰਦਾ ਗਲਤ ਜਿਹਾ ਲੱਗਦਾ ਮੈਨੂੰ ਇਹ।
ਚਾਹੁੰਦੇ ਨਾ ਤੇਰਾ ਮੈਨੂੰ ਸੁਪਨੇ ਆਉਂਦੇ।
ਕੁੜੀ ਸੋਚੀ ਜਾਂਦੀ ਐ, ਕਰੋਨਾ ਵਿੱਚ ਬਚ ਕਿਵੇਂ ਗਿਆ ਏ। ਟਿੱਚ ਟੁੱਲੇ ਨੇ ਚਾਰ ਕੁ ਦਿਨਾਂ ਦੇ। ਹਾਏ, ਮੈਂ ਤਾਂ ਡਰ ਗਈ। ਭਾਬੀ ਤਾਂ ਲੱਗਦਾ ਆਪਣਾ ਗਵਾਚਿਆ ਪਿਆਰ ਲੱਭੀ ਜਾਂਦੀ ਆ। ਕੁੜੀ ਤਾਂ ਲੱਗਦਾ ਜਿਵੇਂ ਸਦਮੇ ਵਿੱਚ ਆ ਗਈ ਆ।
ਦੇ ਨਾਲ ਯਾਰੀ ਤੈਨੂੰ ਪੈ ਗਈ ਵੇਖ ਲੈ ਭਾਰੀ, ਵੈਲੀਆਂ ਦੇ ਨਾਲ
ਗੱਭਰੂ ਦੀ ਪਕੜ ਪਲਾਸ ਵਰਗੀ। ਡਰਦਾ ਕਿਉਂ ਆ ਸਿੰਘ?
ਯਾਰੀ ਤੈਨੂੰ ਪੈ ਗਈ ਦੇਖ ਲੈ ਭਾਰੀ, ਪੂਰੇ ਇੱਕ ਮਹੀਨੇ।
ਡੌਗ ਬੀ ਲਾਈਕ ਸਾਲਿਆ ਛੋਟਾ ਸਰੀਰ ਦੇਖ ਕੇ ਹਵਾ ਕਰਦਾ ਸੀ। ਸੰਗਤ ਜੀ, ਆ ਆ ਪਿਟਬੁਲ, ਮੈਂ ਝੂਠ ਨਹੀਂ ਬੋਲਦਾ। ਗਿਆਨੀ ਮਿਸਤਰੀ ਦਾ ਧੰਨਵਾਦ ਕਰਦਾ ਨਾ, ਇੰਨੀ ਤਕੜੀ ਸਲਫ ਲਾਈ ਆ ਉਹਨੇ।
ਕਿਹੜੀ ਗੱਲੋਂ ਭੈੜੀ ਦੁਨੀਆ ਤੋਂ ਸੰਗ ਗਈ?
ਰੱਬ ਨੂੰ ਜੇ ਹੋਇਆ ਮਨਜ਼ੂਰ।
ਭਾਜੀ, ਮੈਂ ਫੇਰ ਕਹਿੰਦਾ ਰਿਸ਼ਤਾ ਕਰਾ ਦੇ, ਇਹਦੀ ਸਾਲੀ ਹੈਗੀ ਤਾਂ ਤੇਰੀ। ਕਿਹੜੇ ਬਾਬੇ ਨੂੰ ਧਿਆਉਂਦਾ ਵੀਰ, ਦੱਸੋ। ਇਤਿਹਾਸ ਗਵਾਹ ਵਾ, ਚੰਗੀ ਫਸਲ ਨੂੰ ਹਮੇਸ਼ਾ ਕੀੜੇ ਖਾ ਜਾਂਦੇ ਆ।
ਆਉਂਗੀ।
ਠੰਡ ਵਿੱਚ ਬੈਠੇ ਅੱਧੀ ਰਾਤ ਲੰਘ ਗਈ।
ਮੈਨੂੰ ਚੋਂਕ 'ਚ ਖੜਾ ਕੇ ਮੇਰੇ ਰੋੜੇ ਮਾਰੋ। ਟੂਣਾ ਕਰਿਆ ਲੱਗਦਾ ਕਿਸੇ ਨੇ।
ਮੈਂ ਅੱਜ ਤੋਂ ਹੋਇਆ ਹਾਂ ਤੇਰਾ।
ਅਗਰ ਮੇਰਾ 25 ਵਿੱਚ ਸ਼ਗਨ ਨਾ ਪਿਆ, 26 ਵਿੱਚ ਭੋਗ ਜ਼ਰੂਰ ਪੈ ਜਾਣਾ ਐਵੇਂ ਦੀਆਂ ਰੀਲਾਂ ਵੇਖ ਕੇ। ਅਸੀਂ ਤਾਂ ਗਰਮੀਆਂ ਵਿੱਚ ਨਿੰਬੂ ਪਾਣੀ ਪੀਣ ਆਏ ਆ ਬਸ। ਵੀਰ, ਵਿਹਲਾ ਹੋ ਕੇ ਵਿਚੋਲੇ ਦਾ ਨੰਬਰ ਸੈਂਡ ਕਰੀਂ।
ਕੰਨ ਸੁਣਨਾ ਚਾਹੁੰਦੇ ਨਾ ਤੇਰਾ।
ਵੀਰ, ਇਹੀ ਸਬਜ਼ੀ ਵਾਲਾ ਚਮਚ ਮੇਰੀ ਅੱਖਾਂ 'ਚ ਮਾਰ ਦੇ ਬਸ। ਲਹੂ ਬਾਲਣ ਕੀਤਾ ਇਹਨਾਂ ਨੇ। ਵੀਰ, ਇਸੇ ਚਮਚੇ ਨਾਲ ਮੇਰੀਆਂ ਅੱਖਾਂ ਕੱਢ ਦੇ।
ਮੈਂ ਕੱਲ੍ਹ ਨੂੰ ਵਰਤ ਹੈ ਰੱਖਣਾ ਜੀ ਤੁਹਾਡੀ ਲੌਂਗ ਲਾਈਫ ਦੇ ਵਾਸਤੇ।
ਮੈਨੂੰ ਤਾਂ ਖਾਨ ਸੂਰੀਆਂ ਟੱਕਰਦੀਆਂ ਨੇ ਬਸ। ਉਹਨੇ ਗਾਣਾ ਸੁਣ ਕੇ ਮਰ ਜਾਣਾ ਵਾ। ਸਾਡੀ ਲੌਂਗ ਲਾਈਫ ਹਾਫ ਰਹਿ ਗਈ ਆਹ ਗਾਣਾ ਸੁਣ ਕੇ।
ਮੈਂ ਕੱਲ੍ਹ ਨੂੰ ਵਰਤ ਹੈ ਰੱਖਣਾ ਜੀ ਤੁਹਾਡੀ ਉਮਰ ਲੰਮੇਰੀ ਵਾਸਤੇ।
ਨਾ ਰੱਖੀਂ, ਮੇਰੇ ਕੋਲ ਪੈਸੇ ਨਹੀਂ ਹੈਗੇ ਤੈਨੂੰ ਸ਼ਾਪਿੰਗ ਕਰਾਉਣ ਲਈ। ਉਹਨੇ ਤਾਂ ਕਦੋਂ ਦਾ ਸੁਸਾਈਡ ਕਰ ਲਿਆ ਹੋਣਾ ਗਾਣਾ ਸੁਣਨ ਤੋਂ ਪਹਿਲਾਂ ਹੀ।
ਕਰਦੀ ਸੀ ਕਿੰਨਾ ਤੇਰਾ, ਪਾਈਆਂ ਨਾ ਤੂੰ ਕਦਰਾਂ।
I hope ਤੁਸੀਂ ਵਧੀਆ ਹੋਵੋਗੇ। ਹਾਏ ਨੀ ਮੇਰਾ ਲੱਲੂ ਰਾਮ ਅੱਜ ਰੋਈ ਜਾਂਦਾ ਏ। ਦੂਜੀ ਅੱਖ ਵਿੱਚ ਦਾਰੂ ਪਾ ਲੈਣਾ ਸੀ। ਹਾਂਜੀ ਮਿੱਤਰੋ, ਇਹ ਸੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੁਹਾਡੇ ਇੱਕ comment ਨਾਲ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ ਵੀਡੀਓ ਬਣਾਉਣ ਲਈ। ਤਾਂ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.